ਨਾਨਕੇ ਸਾਰਿਆਂ ਦੇ ਵਸਦੇ ਰਹਿਣ, ਕਿਉਂਕਿ ਨਾਨਕਿਆਂ ਦੀ ਜਿਹੜੀ ਮੁਹੱਬਤ ਹੁੰਦੀ ਹੈ, ਜਿਹੜਾ ਪਿਆਰ ਹੁੰਦਾ ਹੈ, ਉਹ ਅਲੱਗ ਹੀ ਉਹਦਾ ਸਵਾਦ ਹੈ। ਤੇ ਮੈਂ ਆਪਣੇ ਨਾਨਕੇ ਕਾਫੀ ਰਿਹਾ ਬਚਪਨ 'ਚ, ਤੇ ਮੇਰੇ ਮਾਮਾ ਜੀ ਨੇ, ਬਲਕਿ ਮਾਮੀ ਜੀ ਨੇ, ਪਹਿਲਾਂ ਮੈਂ ਡੇਕ, ਕਈ ਲੋਕ ਕਹਿੰਦੇ ਆ ਸਾਡੇ ਅੰਮ੍ਰਿਤਸਰ 'ਚ ਧਰੇਕ ਕਹਿੰਦੇ ਆ, ਤੇ ਮੈਂ ਧਰੇਕ ਤੇ ਚੜ੍ਹ ਕੇ ਗਾ ਰਿਹਾ ਸੀ। ਤੇ ਫਿਰ ਅਸੀਂ ਸਾਡੇ ਮਾਮਾ ਜੀ ਗੁਰਨਾਮ, ਬੋਹਲੀਆਂ ਪਿੰਡ ਆ ਅਜਨਾਲਾ ਦੇ ਕੋਲ।
ਹਾਂਜੀ।
ਜਦੋਂ ਮਾਮੀ ਜੀ ਕਹਿੰਦੇ ਵੀ ਚੱਲ ਆ ਚੱਲੀਏ, ਤੇਰੇ ਮਾਮੇ ਦੀ ਰੋਟੀ ਦੇ ਕੇ ਆਉਣੀ ਆ, ਹਲ ਵਾਹੁੰਦੇ ਸੀ ਉਹ ਬਲਦਾਂ ਨਾਲ। ਜਦੋਂ ਰੋਟੀ ਦੇਣ ਗਏ ਤੇ ਕਹਿੰਦੇ ਵੀ ਮੈਂ ਨਿਕਨੇਮ ਦੱਸ ਹੀ ਦੇਵਾਂ। ਕਹਿੰਦੀ ਵੀ ਸੁਣਦੇ ਹੋ? ਕਹਿੰਦਾ ਹਾਂ। ਕਹਿੰਦੀ ਵੀਰਾ ਗਾਉਂਦਾ ਬਹੁਤ ਸੋਹਣਾ ਹੈ। ਅੰਮ੍ਰਿਤਸਰ 'ਚ ਕਹਿੰਦੇ ਬੋਲਦਾ, ਗੀਤ ਬੋਲਦਾ।
ਹਾਂ, ਗੀਤ ਬੋਲਦਾ।
ਕਹਿੰਦਾ ਗੀਤ ਬਹੁਤ ਸੋਹਣੇ ਬੋਲਦਾ। ਤੇ ਮਾਮਾ ਜੀ ਕਹਿੰਦੇ ਚੱਲ ਸੁਣਾ ਬਈ। ਫਿਰ ਮੈਂ ਉੱਥੇ ਖੇਤਾਂ 'ਚ ਹੀ ਜਿਹੜਾ ਵਾਹਣ ਸੀਗਾ, ਹਲ ਵਾਹ ਰਹੇ ਜਿੱਥੇ, ਉੱਥੇ ਬੈਠ ਕੇ ਗੀਤ ਸੁਣਾਇਆ। ਫਿਰ ਮੇਰੇ ਮਾਮਾ ਜੀ ਨੇ ਮੈਨੂੰ 10 ਰੁਪਏ ਦਿੱਤੇ ਸੀ। ਤੇ ਥੋੜ੍ਹੇ ਦਿਨਾਂ ਬਾਅਦ ਮੇਰੀ ਬੀਬੀ ਜਦੋਂ ਮੈਨੂੰ ਲੈਣ ਆਈ ਕਿ ਸਕੂਲ ਖੁੱਲ੍ਹਣ ਵਾਲੇ ਆ, ਚੱਲ ਪਿੰਡ, ਉੱਦਣ ਮੇਰੇ ਮਾਮਾ ਜੀ ਨੇ ਮੇਰੀ ਮਾਂ ਨੂੰ, ਮੇਰੀ ਬੀਬੀ ਨੂੰ ਇਹ ਗੱਲ ਕਹੀ ਸੀ ਕਿ ਭੈਣ, ਤੇਰਾ ਮੁੰਡਾ ਤੇ ਡੱਬੀ 'ਚ ਪਾ ਕੇ ਰੱਖਣ ਵਾਲਾ ਹੈ। ਤੇ ਉਹ ਵੀ ਐਪਰੀਸ਼ੀਏਸ਼ਨ ਹਮੇਸ਼ਾ ਯਾਦ ਰਹਿੰਦੀ ਹੈ।